ਆਨੰਦ। ਸੁ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ
ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਪਹਿਲਾ ਤੇ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਸ ਹਉ ਜਾਚੀ ਕਿਸ ਆਰਾਧੀ, ਜਾਂ ਸਭ ਕੋ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਕਿਸ ਹਉ ਜਾਚੀ ਕਿਸ ਆਰਾਧੀ, ਜਾਂ ਸਭ ਕੋ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਹਰ ਜੀਉ ਤੇਰੀ ਦਾਤੀ ਰਾਜਾ, ਮਾਣਸ ਬਪੁੜਾ ਕਿਆ ਸਾਲਾਹੀ, ਕਿਆ ਤਿਸ ਕਾ ਮੋਹਤਾਜਾ। ਹਰ ਜੀਉ ਤੇਰੀ ਦਾਤੀ ਰਾਜਾ। ਮਾਣਸ ਬਪੁੜਾ ਕਿਆ ਸਾਲਾਹੀ, ਕਿਆ ਤਿਸ ਕਾ ਮੋਹਤਾਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਸਰੂਪ ਗੁਰੂ ਖਾਲਸਾ ਸਭ ਸੰਗਤ ਜੀ, ਅੱਜ ਦੇ ਦਿਨ ਬਾਜਾਂ ਵਾਲੇ ਨੇ ਆਪਣੇ ਵੱਡੇ ਸਾਹਿਬਜ਼ਾਦੇ ਮੁਕਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰਿਆਂ ਨੂੰ ਸ਼ਹੀਦ ਕਰਾਇਆ ਔਰ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਇਹ ਅੱਜ ਦਾ ਇਤਿਹਾਸ ਹੈ ਤੇ ਨਾਲ ਹੀ ਮਰਯਾਦਾ ਦੇ ਮੁਤਾਬਕ ਜੋ ਗੁਰੂ ਕਾ ਹੁਕਮਨਾਮਾ ਆਇਆ ਹੈ, ਇਹਦੀ ਵੀ ਆਪਾਂ ਵਿਚਾਰ ਕਰਨੀ। ਤੇ ਮੈਂ ਬੇਨਤੀ ਤਾਂ ਕਰਨ ਲੱਗਾ ਹਾਂ, ਕਈਆਂ ਨੇ ਕਹਿਣਾ ਵੀ ਭਾਈ ਸਾਹਿਬ ਦੇ ਕੋਲੋਂ ਅੱਜ ਪੂਰੇ ਅਰਥ ਨਹੀਂ ਹੋਏ। ਮੈਂ ਮਰਯਾਦਾ ਦੇ ਮੁਤਾਬਕ ਕੇਵਲ ਤੇ ਕੇਵਲ ਅੱਖਰੀ ਅਰਥਾਂ ਦੀ ਸਾਂਝ ਕਰਾਂਗਾ ਔਰ ਗੁਰੂ ਕਾ ਇਤਿਹਾਸ ਅੱਜ ਦਾ ਦਿਨ ਇੰਨਾ ਮੇਰਾ ਹੈ ਕਿ ਸਾਰਾ ਮੈਥੋਂ ਸੁਣਾਇਆ ਨਹੀਂ ਜਾਣਾ, ਕਿਉਂਕਿ ਜਿਹੜਾ ਆ ਟੀਵੀ ਹੈ ਨਾ, ਇਹਦੀ ਮਜਬੂਰੀ ਕਰਕੇ ਮੈਂ ਸੂਖਮ ਰੂਪ ਵਿੱਚ ਇਸ ਤੁਹਾਡੇ ਨਾਲ ਸਾਂਝਾ ਕਰਾਂਗਾ। ਇਸ ਗੱਲ ਦੀ ਮੈਂ ਆਰੰਭ ਤੁਹਾਡੇ ਕੋਲੋਂ ਮੁਆਫੀ ਮੰਗਦਾ ਹਾਂ। ਗੁਰਮੁਖੋ, ਆਪਾਂ ਆਮ ਕਰਕੇ ਪ੍ਰਮਾਤਮਾ ਤੇ ਗਿਲਾ ਕਰਦੇ ਹਾਂ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ। ਇਸ ਪਾਵਨ ਪਵਿੱਤਰ ਫਰਮਾਨ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਮਝਾਇਆ ਕਿ ਗੁਰਮੁਖਾ ਉਹਦਾ ਸ਼ੁਕਰਾਨਾ ਕਰਿਆ ਕਰ, ਤੈਨੂੰ ਦਿੱਤਾ ਬੜਾ ਕੁਝ ਹੈ, ਪਰ ਤੇਰਾ ਸੁਭਾਅ ਵੀ ਤੂੰ ਕਦੇ ਰੱਬ ਦਾ ਧੰਨਵਾਦ ਹੀ ਨਹੀਂ ਕਰਦਾ। ਇੱਕ ਤੈਨੂੰ ਹੋਰ ਗੱਲ ਕਵਾਂ, ਤੈਨੂੰ ਕਿਸੇ ਮਨੁੱਖ ਦੇ ਕੋਲੋਂ ਰੁਮਾਲ ਵੀ ਮਿਲ ਜਾਏ ਨਾ, ਤੇ ਕਹਿਣਾ ਭਰਾਵਾ ਤੇਰਾ ਧੰਨਵਾਦ, ਤੇਰਾ ਸ਼ੁਕਰੀਆ। 5 ਰੁਪਈਆਂ ਦਾ ਕੱਪੜਾ ਮਿਲਿਆ ਤੇ ਉਹਦਾ ਤੂੰ ਸ਼ੁਕਰਾਨਾ ਕਰਦਾ ਹੈ, ਤੇ ਜਿਸ ਵਾਹਿਗੁਰੂ ਨੇ ਤੈਨੂੰ ਇੰਨਾ ਕੋਈ ਦਿੱਤਾ ਹੈ ਕਿਤੇ ਉਹਦਾ ਧੰਨਵਾਦ ਵੀ ਕਰਿਆ ਕਰ। ਪਰ ਨਾਲ ਇਹ ਗੱਲ ਯਾਦ ਰੱਖੀਂ, ਮਨੁੱਖ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਮੁੱਕ ਜਾਂਦੀਆਂ ਨੇ, ਲੇਕਿਨ ਪ੍ਰਮਾਤਮਾ ਦੀ ਦਾਤ ਅਜਿਹੀ ਹੈ, ਜ਼ਿੰਦਗੀ ਪਰਯੰਤ ਖਾ, ਲੋਕਾਂ ਨੂੰ ਵੰਡ ਪਏ ਮਿੱਤਰਾ ਮੁੱਕੇਗਾ ਨਹੀਂ।
ਪਰ ਥੋੜ੍ਹੀ ਜਿਹੀ ਖੇਚਲ ਕਰ, ਸੌਂ ਕੇ ਖਾ ਕੇ ਆਪਣੇ ਜੀਵਨ ਨੂੰ ਬਰਬਾਦ ਨਾ ਕਰ। ਕਿਤੇ ਮਨ ਕਰਕੇ ਪਰਮਾਤਮਾ ਨੂੰ ਚੇਤੇ ਵੀ ਕਰ ਕਰ। ਆਪਾਂ ਕਈ ਵਾਰ ਕਹਿੰਦੇ ਕਿ ਫਲਾਣੇ ਤੇ ਰੱਬ ਬੜਾ ਖੁਸ਼ ਹੈ। ਹਜ਼ੂਰ ਕਹਿੰਦੇ ਪਰਮਾਤਮਾ ਦੀ ਖੁਸ਼ੀ ਦੀ ਨਿਸ਼ਾਨੀ ਇਹ ਹੈ, ਜਿਹੜੇ ਗੁਰਬਾਣੀ ਨਾਲ ਜੁੜ ਗਏ ਉਹਨਾਂ ਤੇ ਵਾਹਿਗੁਰੂ ਦੀ ਕਿਰਪਾ ਹੈ, ਜਿਹੜੇ ਨਹੀਂ ਜੁੜੇ ਉਹ ਬਦਨਸੀਬ ਹਨ। ਇਹ ਇਹਦੇ ਸੂਖਮ ਅਰਥ ਨੇ। ਹੁਣ ਜਿਵੇਂ ਜਿਵੇਂ ਭਾਈ ਸਾਹਿਬ ਜੀ ਪੰਕਤੀ ਪੜ੍ਹਨਗੇ ਆਪਾਂ ਅੱਖਰੀ ਅਰਥ ਕਰਾਂਗੇ, ਮੁੜ ਕੇ ਗੁਰੂ ਦੀ ਕਿਰਪਾ ਦੇ ਸਦਕਾ ਆਪਾਂ ਇਤਿਹਾਸ ਦੀ ਵਿਚਾਰ ਕਰਾਂਗੇ। ਮਨ ਸਾਡਾ ਖਿੰਡਿਆ, ਮਨ ਨੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਲਿਆਓ ਤੇ ਥੋੜ੍ਹਾ ਜਿਹਾ ਚਮਕੌਰ ਵੀ ਪਹੁੰਚੋ, ਜਦੋਂ ਬਾਜਾਂ ਵਾਲਾ ਜੈਕਾਰੇ ਛੱਡ ਕੇ ਆਪਣੇ ਸਾਹਿਬਜ਼ਾਦਿਆਂ ਨੂੰ ਮੈਦਾਨੇ ਜੰਗ 'ਚ ਭੇਜ ਰਿਹਾ। ਮਨ ਨੂੰ ਚਮਕੌਰ ਵੀ ਲਿਜਾਓ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਸਿਰ ਰੱਖੋ, ਕਿਉਂਕਿ ਆਪਾਂ ਪੜ੍ਹਦੇ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਹਜ਼ੂਰ ਕਿਰਪਾ ਕਰਨ ਤੇ ਬੋਲੋ ਸਤਿਨਾਮ ਵਾਹਿਗੁਰੂ। ਹਾਂਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਪਹਿਲਾ ਤੇ ਤੁਕੇ।
ਰਾਗਾਂ ਦੇ ਮੁਤਾਬਕ ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਇਹ ਪਹਿਲੇ ਕੁਰਸਰਤਾਲ ਦੇ ਵਿੱਚ ਬਾਣੀ ਉਚਾਰ ਰਹੇ ਨੇ ਤੇ ਤੁਕ ਤੇ ਤੁਕ ਤੋਂ ਭਾਵ ਹੁੰਦਾ ਵੀ ਇਹਦੀਆਂ ਤਿੰਨ ਤਿੰਨ ਪੰਕਤੀਆਂ ਹੋਣਗੀਆਂ, ਤਿੰਨ ਤਿੰਨ ਤੁਕਾਂ ਹੋਣਗੀਆਂ। ਜਾਣਕਾਰੀ ਵਾਸਤੇ ਤੱਤੇ ਨੂੰ ਸਿਹਾਰੀ, ਅੱਗੇ ਡੈਸ਼ ਤੇ ਤੁਕੇ, ਜਾਣਕਾਰੀ ਲਈ। ਇਸ ਪ੍ਰਕਾਰ ਇਹ ਤਿੰਨ ਤੁਕਿਆਂ ਵਾਲੇ ਸ਼ਬਦ ਵਿੱਚ ਪਹਿਲੇ ਘਰ ਸੁਰਤਾਲ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਪਾਂ ਤਾਂ ਮਿੱਤਰਾ ਈਰਖਾ ਨਾਲ ਭਰੇ ਪਏ ਆ। ਇਹ ਕਾਲਾ, ਇਹ ਗੋਰਾ, ਇਹ ਹਿੰਦੂ, ਇਹ ਸਿੱਖ, ਇਹ ਮੁਸਲਮਾਨ, ਪਰ ਪ੍ਰਮਾਤਮਾ ਗੁਰਮੁਖਾ ਉਹਦੇ ਅੰਦਰ ਦਵੈਤ ਹੈ ਨਹੀਂ। ਜਿਹੜਾ ਆਪਾਂ ਇੱਕ ਓੰਕਾਰ ਪੜ੍ਹਦੇ ਆ ਨਾ, ਇਹਦੇ ਸਾਨੂੰ ਅਰਥ ਪੜ੍ਹਾਏ ਨੇ, ਇੱਕ ਅਦਵੈਤ ਰੂਪੀ ਬ੍ਰਹਮ, ਦਵੈਤ ਭਾਵ ਹੈ ਈਰਖਾ। ਉਹ ਪ੍ਰਮਾਤਮਾ ਈਰਖਾ ਤੋਂ ਰਹਿਤ ਹੈ ਔਰ ਉਹਦਾ ਦਰਵਾਜ਼ਾ ਅੱਠੇ ਪਹਿਰ ਖੁੱਲ੍ਹਾ ਹੈ। ਤੇ ਇਸ ਗੱਲ ਦੀ ਸਮਝ ਤੈਨੂੰ ਮਿਹਨਤ ਨਾਲ ਨਹੀਂ ਪੈਣੀ, ਸੱਚਾ ਗੁਰੂ ਕਿਰਪਾ ਕਰੇਗਾ ਤੇ ਗੱਲ ਤਾਂ ਬਣੇਗੀ।
ਕਿਸ ਹਉ ਜਾਚੀ ਕਿਸ ਆਰਾਧੀ, ਜਾਂ ਸਭ ਕੋ ਕੀਤਾ ਹੋਸੀ।
ਇੱਥੇ ਪਰਿਪੂਰਨ ਪ੍ਰਮਾਤਮਾ ਦੇ ਅੱਗੇ ਅਰਦਾਸ ਕੀਤੀ। ਆਪਾਂ ਜਦੋਂ ਰਹਿਰਾਸ ਦਾ ਪਾਠ ਕਰਦੇ ਹਾਂ, ਧਿਆਨ ਦਿਆ ਜੇ, ਉਥੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਪਰਮਾਤਮਾ ਨਾਲ ਜੁੜਨ ਦੇ ਤਰੀਕੇ ਸਮਝਾਏ ਨੇ। ਰੋਜ਼ ਆਪਾਂ ਪਾਠ ਕਰਦੇ ਰਹਿਰਾਸ ਦਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ। ਇਹਦਾ ਭਾਵ ਇਹ ਹੈ, ਆਪਣੀ ਬਿਰਤੀ ਨੂੰ ਬਾਹਰ ਵਾਲੇ ਪਾਸੇ ਤੋਂ ਸੰਕੋਚ ਕਰਕੇ ਆਪਣੇ ਅੰਦਰੋਂ ਜੋੜ, ਇਹਨੂੰ ਕਹਿੰਦੇ ਆਰਾਧਨਾ। ਜ਼ਬਾਨ ਦੇ ਨਾਲ ਬੋਲਣਾ, ਉਹਨੂੰ ਕਹਿੰਦੇ ਨੇ ਜਪ। ਔਰ ਇਹਨਾਂ ਨੇਤਰਾਂ ਦੇ ਨਾਲ ਉਸ ਪਰਿਪੂਰਨ ਪ੍ਰਮਾਤਮਾ ਨੂੰ ਹਰ ਪਾਸੇ ਵੇਖ। ਆਪਾਂ ਆਮ ਕਰਕੇ ਬਾਣੀ ਪੜ੍ਹਦੇ ਹਾਂ, ਉਪਰਾਲਾ ਕਰਦੇ ਹਾਂ ਦੂਜਿਆਂ ਨੂੰ ਪਤਾ ਲੱਗੇ ਵੀ ਬਾਣੀ ਪੜ੍ਹਦਾ ਹੈ, ਬਹੁਤਾ ਜ਼ੋਰ ਦੂਜਿਆਂ ਨੂੰ ਸੁਣਾਉਣ ਚ ਹੈ। ਹਜ਼ੂਰ ਕਹਿੰਦੇ ਦੂਜਿਆਂ ਨੂੰ ਸੁਣਾਉਣ ਦੀ ਨਾਲ ਆਪਣੇ ਆਪ ਹੀ ਸੁਣ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ। ਜੇ ਗੁਰੂ ਦੇ ਪ੍ਰੇਮ ਨਾਲ ਕਿਤੇ ਰੰਗਿਆ ਗਿਆ ਨਾ, ਤੈਨੂੰ ਪ੍ਰਮਾਤਮਾ ਦਰਗਾਹ ਵਿੱਚ ਥਾਂ ਮਿਲ ਜਾਏਗਾ। ਇੱਥੇ ਪਾਤਸ਼ਾਹ ਕਹਿੰਦੇ, ਹੇ ਵਾਹਿਗੁਰੂ, ਮੈਂ ਕਿਹਦੇ ਕੋਲ ਮੰਗਾਂ ਤੇ ਕਿਹਦੀ ਆਰਾਧਨਾ ਕਰਾਂ, ਕਿਉਂਕਿ ਜੋ ਕੁਝ ਹੋ ਰਿਹਾ ਹੈ, ਇਹ ਜੋ ਤੇਰੀ ਰਜ਼ਾ ਹੈ, ਜੋ ਤੂੰ ਚਾਹੁੰਦਾ ਹੈ, ਉਹ ਹੋਵੇਗਾ।
ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ।
ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਨੇ, ਵੱਡੇ, ਯਾਦ ਰੱਖੀਂ, ਮਿੱਟੀ ਵਿੱਚ ਮਿਲ ਜਾਣਗੇ। ਜੋ ਜੋ ਦੀਸੇ ਵੱਡਾ ਵਡੇਰਾ, ਜਿਹਨੂੰ ਤੂੰ ਵੱਡਾ ਕਰਕੇ ਸਮਝਦਾ ਜਾਂ ਆਪਣੇ ਆਪ ਨੂੰ ਵੱਡਾ ਅਖਵਾਉਂਦੇ ਨੇ ਨਾ, ਸੋ ਸੋ ਉਹ ਖਾਕੂ ਮਿੱਟੀ ਨਾਲ ਰਲ ਜਾਏਗਾ। ਆਪਾਂ ਬਹੁਤ ਬਿਨਾਂ ਸ਼ਬਦ ਪੜ੍ਹਦੇ ਹਾਂ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਆਪਾਂ ਪੜ੍ਹਦੇ ਹਾਂ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, 12 ਜੋਜਨ ਛਤਰ ਚਲੇ ਥਾ, ਦੇਹੀ ਗਿੱਧ ਨਾ ਖਾਈ। ਗੁਰਮੁਖੋ, 12 ਯੋਜਨ ਦਾ ਭਾਵ ਹੁੰਦਾ ਹੈ, ਇੱਕ ਯੋਜਨ ਵਿੱਚ 4 ਕੋਹ ਹੁੰਦੇ ਨੇ ਔਰ ਇੱਕ ਕੋਹ ਦਾ 1.5 ਮੀਲ ਹੁੰਦਾ ਹੈ। ਇਹਨੂੰ ਮਲਟੀਪਲਾਈ ਕਰਕੇ ਵੇਖ ਲਓ ਵੀ ਉਹਨਾਂ ਤੇ ਛਤਰੀਆਂ ਤਾਣ ਕੇ ਤੁਰਦੇ ਨੌਕਰ ਸਨ ਤੇ ਕਿਤੇ ਇਹਨੂੰ ਧੁੱਪ ਨਾ ਲੱਗ ਜਾਏ, ਧੁੱਪ। ਜਦੋਂ ਮਰੇ, ਇੰਨਾ ਕਤਲੇ ਆਮ ਹੋਇਆ ਵੀ ਸਤਿਕਾਰ ਕਰਨ ਵਾਲਾ ਕੋਈ ਨਹੀਂ ਰਿਹਾ।
ਤੇ ਬਾਬਾ ਦੀਪ ਸਿੰਘ ਨੇ ਇਹਦਾ ਉਚਾਰਨ ਕੀਤਾ ਵੀ ਗੁਰਮੁਖੋ ਗਿਲਜਾਂ ਤੋਂ ਮਾਸ ਨਹੀਂ ਜੇ ਖਾਧਾ ਗਿਆ। ਬਾਬਾ ਮਨੀ ਸਿੰਘ ਕਹਿੰਦਾ, ਦੀਪ ਸਿਆਂ ਤੇਰੀ ਗੱਲ ਠੀਕ ਹੈ, ਪਰ ਸਤਿਕਾਰ ਕਰਨ ਵਾਲਾ ਕੋਈ ਨਹੀਂ, ਹੌਲੀ ਹੌਲੀ ਇਹ ਸਾਰੀਆਂ ਗਿਲਜਾਂ ਹੀ ਖਾ ਗਈਆਂ। ਇਹਦਾ ਉਚਾਰਨ ਇਹ ਹੈ। ਤੋ ਮੇਰੇ ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਵੱਡਾ ਵੱਡਾ ਸਮਝਦੇ ਨੇ ਨਾ, ਇਹ ਸਾਰੇ ਦੇ ਸਾਰੇ ਖਾਕ ਦੀ ਢੇਰੀ ਵਿੱਚ ਮਿਲ ਜਾਣਗੇ।
ਨਿਰਭਉ ਨਿਰੰਕਾਰ ਭਵ ਖੰਡਨ।
ਕੇਵਲ ਤੇ ਕੇਵਲ ਇੱਕ ਪਰਿਪੂਰਨ ਪਰਮਾਤਮਾ ਜਿਹਦਾ ਦਿਸਦਾ ਤਾਂ ਹੈ ਨਹੀਂ, ਭੈ ਤੋਂ ਰਹਿਤ ਹੈ, ਉਹਦੇ ਨਾਲ ਜੁੜੇਗਾ, ਤੇਰਾ ਵੀ ਭੈ ਨਾਸ ਹੋ ਜਾਏਗਾ।
ਸਭ ਸੁਖ ਨਵ ਨਿਧ ਦੇਸੀ।
ਆਪਣੇ ਕੋਲ ਤਾਂ ਇੱਕੋ ਗੱਲ ਵੀ ਉਹ ਦੇਗਾ ਕੀ। ਸਤਿਗੁਰੂ ਪਾਤਸ਼ਾਹ ਕਹਿੰਦੇ ਤੈਨੂੰ ਸਾਰੇ ਦੇ ਸਾਰੇ ਸੁੱਖ ਮਿਲ ਜਾਣਗੇ। ਗ੍ਰੰਥਾਂ ਦੇ ਵਿੱਚ ਵਿਦਵਾਨਾਂ ਨੇ 16 ਤਰ੍ਹਾਂ ਦੇ ਸੁੱਖਾਂ ਦੀ ਗਿਣਤੀ ਕੀਤੀ, 16 ਤੇ ਕਿਸਮ ਦੇ ਸੁੱਖ ਨੇ। ਨਵਨਿਧ ਤੋਂ ਭਾਵ ਪਦਾਰਥਾਂ ਦੀ ਅਤੋੜਤਾ, ਆਪਾਂ ਪੜ੍ਹਦੇ ਪ੍ਰਭ ਕੇ ਸਿਮਰ ਰਿੱਧ ਸਿੱਧ ਲੋੜ ਦੇ ਪੜ੍ਹਦੇ ਆ ਨਾ ਸੁਖਮਨੀ ਸਾਹਿਬ ਚ। ਨੌਨਿਧ ਤੋਂ ਭਾਵ ਇਹ ਹੈ ਬਰਕਤਾਂ, ਤਮਾਮ ਪਦਾਰਥ, ਸਾਰੇ ਸੁੱਖ, ਭੈ ਨਾਸ ਹੋ ਜਾਏਗਾ ਤੇ ਜੋ ਤੇਰੀ ਇੱਛਾ ਹੋਵੇਗੀ ਤੈਨੂੰ ਮਿਲੇਗਾ।
ਹਰ ਜੀਉ ਤੇਰੀ ਦਾਤੀ ਰਾਜਾ।
ਤੇਰੇ 'ਚ ਵੱਡਾ ਔਗਣ ਹੈ ਵੀ ਤੂੰ ਹੰਕਾਰੀ ਬੜਾ, ਤੂੰ ਧੰਨਵਾਦ ਨਹੀਂ ਕਰਦਾ, ਨਸ਼ੁਕਰਾ। ਹੱਥ ਜੋੜ ਕੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰ, ਹੇ ਵਾਹਿਗੁਰੂ ਤੂੰ ਮੈਨੂੰ ਇੰਨਾ ਕੁਝ ਦਿੱਤਾ ਹੈ ਨਾ, ਮੈਂ ਰੱਜਿਆ ਪਿਆ ਹਾਂ। ਮੈਨੂੰ ਆਪਣਾ ਬਚਪਨ ਚੇਤੇ ਆਉਂਦਾ, ਮੇਰੀ ਦਾਦੀ ਜੀ ਬੜੇ ਚੰਗੀ ਆਤਮਾ ਸੀ। ਉਹਨੇ ਕਹਿਣਾ ਵੀ ਵਾਹਿਗੁਰੂ ਤੇਰਾ ਧੰਨਵਾਦ, ਤੂੰ ਬੜਾ ਕੁਝ ਦਿੱਤਾ ਹੈ। ਆਪਣੇ ਕੋਲ ਕਿੰਨਾ ਕੁਝ ਆ ਜੇ ਆਪਾਂ ਕਦੇ ਵੀ ਨਹੀਂ ਕਹਿੰਦੇ ਕਿ ਮੈਨੂੰ ਤੂੰ ਬੜਾ ਕੁਝ ਦਿੱਤਾ ਹੈ। ਮੇਰੇ ਪਾਤਸ਼ਾਹ ਕਹਿੰਦੇ, ਹੇ ਵਾਹਿਗੁਰੂ ਮੈਂ ਤੇਰੀਆਂ ਦਾਤਾਂ ਨਾਲ ਰੱਜਿਆ ਪਿਆ ਹਾਂ, ਮੈਨੂੰ ਕਿਸੇ ਪ੍ਰਕਾਰ ਦੀ ਹੋਰ ਲੋੜ ਕੋਈ ਨਹੀਂ। ਜੇ ਮੰਗਣਾ ਤੇ ਗੁਰਮੁਖਾ ਕਿਤੇ ਗੁਰੂ ਕੋਲੋਂ ਗੁਰੂ ਨੂੰ ਮੰਗ। ਮੇਰੇ ਤੇ ਯਕੀਨ ਕਰਿਆ ਜੇ, ਮੈਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਕਹਿਣਾ ਵੀ ਪਾਤਸ਼ਾਹ ਤੂੰ ਮੇਰਾ ਬਣ ਜਾ ਤੇ ਮੈਨੂੰ ਆਪਣਾ ਬਣਾ ਲਾ। ਜਦੋਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸਾਡਾ ਬਣ ਗਿਆ ਤੇ ਗੁਰਮੁਖੋ ਕਮੀ ਕਾਹਦੀ? ਜੇ ਮੰਗਣਾ ਹੀ ਤੇ ਗੁਰੂ ਕੋਲੋਂ ਗੁਰੂ ਨੂੰ ਮੰਗ, ਵਾਹਿਗੁਰੂ ਨੂੰ ਮੰਗ ਪਏ ਪਾਤਸ਼ਾਹ ਮੈਂ ਤੇਰਾ ਬਣ ਜਾ ਤੇ ਤੂੰ ਮੈਨੂੰ ਆਪਣਾ ਬਣਾ ਲਾ। ਹੇ ਪਰਿਪੂਰਨ ਪ੍ਰਮਾਤਮਾ ਮੈਂ ਤੇਰੀਆਂ ਦਾਤਾਂ ਰੱਜਿਆ ਪਿਆ, ਮੈਨੂੰ ਕਿਸੇ ਪ੍ਰਕਾਰ ਦੇ ਪਦਾਰਥ ਦੀ ਲੋੜ ਨਹੀਂ, ਮੈਨੂੰ ਕੇਵਲ ਤੇ ਕੇਵਲ ਤੇਰੀ ਲੋੜ ਹੈ। ਕਿਉਂ? ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ, ਗੁਰ ਬਣ ਤਿਣ ਹਰਿਆ ਕੀਤਿਆ ਨਾਨਕਿਆ ਮਨੁੱਖ।
ਮਾਨਸ ਬਪੜਾ ਕਿਆ ਸਾਲਾਹੀ।
ਜਿਹੜਾ ਬਪੜਾ ਦਾ ਭਾਵ ਹੁੰਦਾ ਵਿਚਾਰਾ, ਜਿਹੜਾ ਕੋਈ ਮਾੜਾ ਹੋਵੇ ਨਾ, ਆਪਾਂ ਨੇ ਗੁਰਮੁਖਾਂ ਉਹਨੂੰ ਝਿੜਕਣਾ ਤਾਂ ਵਿਚਾਰਾ ਗਰੀਬ ਆਦਮੀ ਹੈ। ਬਪੜਾ ਦਾ ਭਾਵ ਵਿਚਾਰਾ, ਤਰਸ ਕਰਨ ਯੋਗ। ਮਾਨਸ ਬਪੜਾ ਕਿਆ ਸਲਾਹੀ, ਇਹ ਵਿਚਾਰੇ ਮਨੁੱਖ ਦੀ ਕੀ ਸਿਫਤੋ ਸਲਾਹ ਕਰਦਾ ਹੈ।
ਕਿਆ ਤਿਸ ਕਾ ਮੁਹਤਾਜਾ।
ਔਰ ਇਹਦੀ ਮੁਸੰਜਗੀ ਕੀ ਕਰਦਾ ਹੈ? ਇਹ ਤਾਂ 5 ਸਾਲਾਂ ਨੂੰ ਤੇਰੇ ਘਰ ਹੱਥ ਅੱਡਦੇ ਨੇ ਵੀ ਮੈਨੂੰ ਖੈਰ ਪਾ ਦਿਓ, ਵੋਟ ਪਾ ਦਿਓ। ਇਹਨਾਂ ਮੰਗਤਿਆਂ ਦੀ ਕੀ ਗੱਲ ਕਰਦਾ ਹੈ? ਇਹਨਾਂ ਤਾਂ 5 ਸਾਲਾਂ ਨੂੰ ਤੇਰੇ ਘਰ ਆ ਕੇ ਮੰਗਣੇ ਹੀ ਹੱਥ ਅੱਡਣੇ, ਤੇ ਜਿਹੜੇ ਖੁਦ ਮੰਗਤੇ ਨੇ ਇਹਨਾਂ ਕੋਲ ਮੰਗ ਨਾ। ਮਾਨਸ ਬਪੜਾ ਕਿਆ ਸਲਾਹੀ, ਮਨੁੱਖ ਬਪੜੇ ਦੀ ਕੀ ਸਿਫਤੋ ਸਲਾਹ ਕਰਦਾ ਹੈ, ਇਹਦੀ ਮੁਸੰਜਗੀ ਕਾਹਦੀ?
ਰਹਾਉ।
ਬਸਰਾਮ ਦੇ ਕਰਕੇ ਕਿਰਪਾ ਕਰਦੇ ਹਨ।
ਜਿਨ ਹਰ ਧਿਆਇਆ ਸਭ ਕਿਛ ਤਿਸ ਕਾ।
ਜਿਨ੍ਹਾਂ ਨੇ ਕਹਿੰਦੇ ਪਰਿਪੂਰਨ ਪਰਮਾਤਮਾ ਵਾਲੇ ਪਾਸੇ ਨੂੰ ਮਨ ਨੂੰ ਕੇਂਦਰਿਤ ਕਰ ਲਿਆ ਨਾ, ਇਹ ਸਾਰੇ ਦੇ ਸਾਰੇ ਪਦਾਰਥ ਉਹਨਾਂ ਦੇ ਹਨ।
ਤਿਸ ਕੀ ਭੂਖ ਗਵਾਈ।
ਔਰ ਉਹਨਾਂ ਦੀ ਭੁੱਖ ਨਿਵਰਤ ਹੋ ਗਈ ਹੈ, ਉਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ।
ਐਸਾ ਧਨ ਦੀਆ ਸੁਖ ਦਾਤੈ।
ਮਨ ਵਿੱਚ ਵਿਚਾਰ ਆਈ ਵੀ ਕੀ ਗੱਲ ਮੰਗਦੇ ਕਿਉਂ ਨਹੀਂ? ਕਹਿੰਦੇ ਨੇ ਸਾਨੂੰ ਵਾਹਿਗੁਰੂ ਨੇ ਇਹੋ ਜਿਹਾ ਧਨ ਦਿੱਤਾ ਹੈ,
ਨਿਖੁੱਟ ਨ ਕਬਹੀ ਜਾਈ।
ਉਹ ਇਹੋ ਜਿਹਾ ਧਨ ਹੈ ਵੀ ਗੁਰਮੁਖਾ ਮੁੱਕਣ ਵਾਲਾ ਨਹੀਂ। ਇਸ ਸਟੇਜ ਦੇ ਉੱਪਰ ਸਤਿਕਾਰਯੋਗ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ ਗੱਲ ਕਹੀ ਸੀ 84 ਦੇ ਵਿੱਚ ਆਪਣੇ ਨਾਲ ਜੋ ਕੁਝ ਕੀਤਾ ਆਪਾਂ ਸਾਰੇ ਜਾਣਦੇ ਹਾਂ। ਕਾਨਪੁਰ ਸ਼ਹਿਰ ਦੀ ਗੱਲ ਇਹ ਮਸਕੀਨ ਸਾਹਿਬ ਦੇ ਬੋਲੇ ਮੈਂ ਆਪਣੇ ਕੋਲ ਨੂੰ ਕਹਿ ਰਿਹਾ, ਮੈਂ ਉਹਨਾਂ ਕੋਲ ਇੱਥੇ ਸੁਣੇ ਸਨ। ਆਪਾਂ ਕਰ ਰਹੇ ਨਖੁੱਟ ਨਾ ਕਭੀ ਹੀ ਜਾਈ। ਕੁਦਰਤੀ ਤੌਰ ਤੇ ਜਿਵੇਂ ਆਂਢੀ ਗੁਆਂਢੀ ਹੁੰਦੇ ਤੇ ਇੱਕ ਮੁਸਲਮਾਨ ਬਜ਼ੁਰਗ ਬੈਠਾ ਸੀ, ਇੱਕ ਹਿੰਦੂ ਭਰਾ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਤੇ ਹਿੰਦੂ ਭਰਾ ਕਹਿਣ ਲੱਗਾ ਵੀ ਇਹਨਾਂ ਸਿੱਖਾਂ ਨੂੰ ਇੰਨੀ ਮਾਰ ਪਈ 84 ਦੇ ਵਿੱਚ, ਕਿਉਂਕਿ ਕਾਨਪੁਰ ਬੜਾ ਨੁਕਸਾਨ ਹੋਇਆ ਆਪਣਾ, ਦਿੱਲੀ ਵੀ ਹੋਇਆ। ਉਹ ਕਾਨਪੁਰ ਵਾਲਾ ਹਿੰਦੂ ਭਰਾ ਕਹਿਣ ਲੱਗਾ ਵੀ ਮੀਆਂ ਇਹਨਾਂ ਦਾ ਇੰਨਾ ਨੁਕਸਾਨ ਹੋਇਆ ਤੇ ਥੋੜ੍ਹਾ ਜਿਹਾ ਨੁਕਸਾਨ ਹੋਵੇ ਤੇ ਲੋਕੀ ਮੰਗਣ ਲੱਗ ਪੈਂਦੇ, ਪਰ ਮੈਂ ਇਹਨਾਂ ਅੱਖਾਂ ਨਾਲ ਕਿਸੇ ਸਿੱਖ ਨੂੰ ਸਟੇਸ਼ਨ ਤੇ ਮੰਗਦਿਆਂ ਨਹੀਂ ਵੇਖਿਆ। ਉਹ ਕਹਿਣ ਲੱਗਾ ਇਹਨੇ ਨਹੀਂ ਮੰਗਣਾ ਪੰਡਤਾ। ਕਿਉਂ? ਕਹਿੰਦਾ ਜਿਹੜੇ ਇਹਨਾਂ ਦੇ ਬਾਪੂ ਗੁਰੂ ਨਾਨਕ ਪਾਤਸ਼ਾਹ ਨੇ 20 ਰੁਪਈਏ ਦਾ ਸੌਦਾ ਖਾਧਾ ਤੇ ਆਪਣੇ ਬਾਪੂ ਕੋਲ ਮੂੰਹ ਤੇ ਚਪੇੜਾਂ ਖਾਧੀਆਂ ਸਨ, ਉਹ ਇੰਨਾ ਧਨ ਜਮ੍ਹਾਂ ਕਰਾ ਗਿਆ, ਭਾਵੇਂ ਦੁਨੀਆ ਲੱਗੀ ਰਹੇ ਪਰ ਇਹਨਾਂ ਮੰਗਣਾ ਨਹੀਂ, ਕਿਉਂਕਿ ਇਹਨਾਂ ਦੇ ਬਾਪੂ ਦਾ ਬੈਲੈਂਸ ਬੜਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਦਾ। ਇਹਨਾਂ ਦਾ ਬਾਪੂ ਆਪਣੇ ਬਾਪੂ ਕੋਲੋਂ ਮੂੰਹ ਦੀਆਂ ਚਪੇੜਾਂ ਖਾਧੀਆਂ ਜਦੋਂ ਖਰਾ ਸੌਦਾ ਕੀਤਾ, ਆਪਾਂ ਸਾਰੇ ਸਾਖੀ ਜਾਣਦੇ ਹਾਂ। ਉਹਨੇ ਆਖਿਆ ਬਾਪੂ ਭਾਵੇਂ ਦੂਜੇ ਪਾਸੇ ਹੋਰ ਮਾਰ ਲਾ, ਪਰ ਮੈਂ ਭੁੱਖਿਆਂ ਨੂੰ ਜਰ ਨਹੀਂ ਸਕਦਾ, ਇਹ ਬਾਬੇ ਨਾਨਕ ਦੀ ਬਰਕਤ ਹੈ।
ਮੈਂ ਕੱਲ੍ਹ ਹਰਿਆਣੇ ਤੋਂ ਕਥਾ ਕਰਕੇ ਆਇਆ ਤੇ ਰਾਹ 'ਚ ਵੰਨ ਸੁਵੰਨੇ ਪਦਾਰਥ ਹੱਥ ਜੋੜ ਕਰਕੇ ਗੁਰਮੁਖ ਪਿਆਰੇ ਕਹਿੰਦੇ ਨੇ, ਕਿਉਂਕਿ ਸਾਹਿਬਜ਼ਾਦਿਆਂ ਦੇ ਸਮਾਂ ਥਾਂ ਥਾਂ ਤੇ ਲੰਗਰ ਲੱਗੇ ਨੇ, ਗੁਰਮੁਖੋ ਥੋੜ੍ਹਾ ਜਿਹਾ ਛਕ ਕੇ ਜਾਓ। ਤੇ ਮੇਰਾ ਸਾਥੀ ਕਹਿਣ ਲੱਗਾ, ਗਿਆਨੀ ਜੀ ਇਹ ਗੁਰੂ ਨਾਨਕ ਦੀਆਂ ਬਰਕਤਾਂ ਨੇ, ਨਾਲੇ ਵੰਡਦੇ ਤੇ ਨਾਲੇ ਹੱਥ ਜੋੜਦੇ ਹਨ। ਸੋ ਇਸ ਪ੍ਰਕਾਰ ਮੇਰੇ ਪਾਤਸ਼ਾਹ ਕਹਿੰਦੇ ਨੇ, ਭਾਈ ਇਹੋ ਜਿਹਾ ਧਨ ਪ੍ਰਮਾਤਮਾ ਨੇ ਦਿੱਤਾ ਉਹਨਾਂ ਨੂੰ, ਉਹ ਧਨ ਮੁੱਕਦਾ ਨਹੀਂ, ਘਟਦਾ ਨਹੀਂ।
ਆਨੰਦ ਭਇਆ ਸੁਖ ਸਹਿਜ ਸਮਾਣੇ।
ਉਹਨਾਂ ਦਾ ਗੁਰਮੁਖ ਸਹਿਜ ਦਾ ਭਾਵ ਦਾ ਮਨ ਦੀ ਅਡੋਲਤਾ, ਜਿਹੜਾ ਸਹਿਜ ਸ਼ਬਦ ਆਉਂਦਾ ਨਾ, ਇਹਦੇ ਤਿੰਨ ਅਰਥ ਕੀਤੇ ਵਿਦਵਾਨਾਂ ਨੇ: ਅਡੋਲਤਾ, ਗਿਆਨ ਤੇ ਸ਼ਾਂਤੀ। ਉਹਨਾਂ ਗੁਰਮੁਖ ਪਿਆਰਿਆਂ ਦਾ ਮਨ ਅਡੋਲ ਹੋ ਗਿਆ, ਆਨੰਦ ਦੇ ਸਹਿਤ ਉਹ ਪਰਿਪੂਰਨ ਪਰਮਾਤਮਾ ਵਿੱਚ ਇੱਕ ਮਿੱਕ ਹੋ ਗਏ ਹਨ।
ਸਤਿਗੁਰ ਮੇਲ ਮਿਲਾਈ।
ਪਰ ਪਿਆਰਿਓ, ਇਹ ਆਪਣੀ ਮਿਹਨਤ ਨਾਲ ਗੱਲ ਨਹੀਂ ਬਣਦੀ। ਜਿਨ੍ਹਾਂ ਦਾ ਉਹ ਮਿਲਾਪ ਕਰਾ ਦਿਓ, ਉਹ ਕੇਵਲ ਤੇ ਕੇਵਲ ਗੁਰੂ ਕਰਾ ਸਕਦਾ ਹੈ। ਸੱਚਾ ਗੁਰੂ ਮਿਲ ਜਾਏ ਨਾ, ਇਹ ਜੀਵ ਨੂੰ ਉਸ ਪਰਿਪੂਰਨ ਪਰਮਾਤਮਾ ਨਾਲ ਇੱਕ ਮੇਕ ਕਰ ਦਿੰਦਾ ਹੈ।
ਮਨ ਨਾਮ ਜਪ ਨਾਮ ਆਰਾਧ।
ਗੁਰੂ ਪੰਚਮ ਪਾਤਸ਼ਾਹ ਕਹਿੰਦੇ, ਲੈਕਚਰ ਬੜਾ ਕਰਦਾ ਤੂੰ, ਬੜਾ ਸਮਝਾਉਣਾ ਲੋਕਾਂ ਨੂੰ, ਤੇ ਕਿਤੇ ਆਪਣੇ ਅੰਦਰ ਝਾਤੀ ਮਾਰ, ਆਪਣੇ ਮਨ ਦੇ ਦੁਆਰਾ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਜਪ ਜ਼ਬਾਨ ਦੁਆਰਾ, ਔਰ ਆਪਣੀ ਬਿਰਤੀ ਨੂੰ ਅੰਤਰਮੁਖ ਕਰਕੇ ਉਹਦੇ ਨਾਲ ਜੁੜਨ ਦਾ ਯਤਨ ਕਰ।
ਅਨ ਦਿਨ ਨਾਮ ਵਖਾਣੀ।
ਮੈਨੂੰ ਪਤਾ ਨਹੀਂ ਗੁਰਮੁਖੋ ਕਿੰਨੇ ਕੁ ਲੋਕੀ ਫੋਨ ਕਰਦੇ ਨੇ, ਗਿਆਨੀ ਦੁਪਹਿਰੇ ਬਾਣੀ ਪੜ੍ਹ ਲਈਏ, ਬੜੇ ਅਜੀਬੋ ਗਰੀਬ ਫੋਨ, ਉਹਦਾ ਕੋਈ ਜਵਾਬ ਹੈ? ਤੇ ਮੈਂ ਕਿਹਾ ਦੁਪਹਿਰੇ ਸਾਹ ਲੈਣਾ ਹੁੰਦਾ, ਰੋਟੀ ਖਾਣਾ? ਅਖੇ ਜੀ ਰੋਟੀ ਤਾਂ ਖਾਣੀ ਪਏਗੀ ਤੇ ਸਾਹ ਬਿਨਾਂ ਗੱਲ ਨਹੀਂ ਚੱਲਣੀ। ਮੈਂ ਕਿਹਾ ਜੇ ਸਾਹ ਲੈਣਾ ਤੇ ਬਾਣੀ ਦੁਪਹਿਰੇ ਪੜ੍ਹਦੇ ਆ ਵੀ ਤੇ ਬਾਣੀ ਪੱਗਰ ਜਾਏਗੀ। ਇਹ ਸਾਡੇ ਬਹਾਨੇ ਹਨ, ਇਹ ਨਾ ਜਪਣ ਦੇ ਆਪਾਂ ਢੰਗ ਤਰੀਕੇ ਲੱਭਦੇ ਵੀ ਗਿਆਨੀ ਜੀ ਕਹਿਣ ਕੋਈ ਗੱਲ ਨਹੀਂ ਦੁਪਹਿਰੇ ਨਹੀਂ ਬਾਣੀ ਪੜ੍ਹੀ ਦੀ, ਦੁਪਹਿਰੇ ਬਾਣੀ ਪੱਗਰ ਜਾਏਗੀ। ਉਹ ਗੁਰਮੁਖੋ ਪ੍ਰਮਾਤਮਾ ਨੂੰ ਚੇਤੇ ਕਰਨ ਦਾ ਕੋਈ ਟਾਈਮ ਨਹੀਂ। ਮੈਂ ਗੱਲ ਕਰਨ ਲੱਗਾ ਤੇ ਨਾਲ ਹੀ ਮਾਫੀ ਮੰਗ ਲਾਂ, ਗੱਲ ਫੱਬਦੀ ਨਹੀਂ ਪਰ ਹੈ ਭਾਵਪੂਰਤ। ਮੈਂ ਸਰੀਰ ਦੀ ਕੋਈ ਵੀ ਕਿਰਿਆ ਕਰਦਾ ਨਾ, ਉਦੋਂ ਵੀ ਵਾਹਿਗੁਰੂ ਦਾ ਜਾਪ ਕਰਦਾ, ਕੀ ਪਤਾ ਉਦੋਂ ਜਾਨ ਨਿਕਲ ਜਾਏ। ਸਾਨੂੰ ਕਿਸੇ ਨੂੰ ਕੋਈ ਪਤਾ ਨਹੀਂ ਕਿ ਸਾਡੀ ਜਾਨ ਕਦੋਂ ਨਿਕਲਣੀ ਹੈ। ਸਵਾਸ ਸਾਡੇ ਚੱਲਦੇ ਨੇ, ਭਾਵੇਂ ਆਪਾਂ ਸਰੀਰ ਦੀ ਕਿਰਿਆ ਖਾ ਰਹੇ ਨੇ, ਉਪਰਾਲਾ ਕਰਿਆ ਕਰੋ ਵੀ ਉਦੋਂ ਵੀ ਮਨ ਜੁੜਿਆ ਰਹੇ, ਕਿਉਂਕਿ ਅੰਤ ਕਾਲ ਰੈਣ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ, ਬਦਤ ਲੋਚਨ ਤੇ ਨਰ ਮੁਕਤਾ ਪਤੰਬਰ ਵਾਕਿਬ ਦੇ ਵਸੇ। ਜੇ ਅਖੀਰਲੇ ਸਵਾਸ ਤੇ ਰੱਬ ਚੇਤੇ ਹੋਵੇਗਾ ਨਾ, ਇਹ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਾਹ ਨਾ ਹੂੰ, ਜਬ ਆਪਾ ਪਰਕਾ ਮਿਟ ਗਿਆ ਜਦ ਦੇਖਾਂ ਤਤ ਤੂੰ।
ਉਪਦੇਸ਼ ਸੁਣ ਸਾਧ ਸੰਤਨ ਕਾ।
ਜਿਨ੍ਹਾਂ ਗੁਰਮੁਖਾਂ ਨੇ ਸਾਧ ਦਾ ਭਾਵ ਹੁੰਦਾ ਗੁਰਮੁਖ ਸਾਧ ਅਸਾਧ, ਸਾਧ ਦੀ ਵਿਆਖਿਆ ਭਾਈ ਗੁਰਦਾਸ ਜੀ ਕਰਦੇ ਨੇ। ਸਾਧ ਦੀ ਵਿਆਖਿਆ ਕੀ ਹੈ?
ਬਾਣੀ ਚ ਸਾਧ ਨਾਮ ਨਿਰਮਲ ਤਾਂ ਕੀ ਕਰਮ, ਇਹ ਗੁਰਬਾਣੀ ਚ ਹੈ। ਭਾਈ ਗੁਰਦਾਸ ਜੀ ਨੇ ਸਾਧ ਦੀ ਵਿਆਖਿਆ ਕੀਤੀ ਕਿ ਗੁਰਮੁਖ ਸਾਧ ਅਸਾਧ ਸਾਧ ਸਦਾਇਆ। ਜਿਨ੍ਹਾਂ ਨਾ ਸਾਧੇ ਜਾਣ ਵਾਲੇ ਮਨ ਨੂੰ ਸਾਧ ਲਿਆ ਨਾ, ਉਹਨਾਂ ਨੂੰ ਕਹਿੰਦੇ ਨੇ ਸਾਧ। ਤੇ ਸੰਤ ਬਾਰੇ ਆਪਾਂ ਪੜ੍ਹਦੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜੇ ਪਰਮੇਸ਼ਰ ਦੇ ਪਿਆਰੇ ਨੇ ਨਾ, ਉਪਦੇਸ਼ ਦਾ ਭਾਵ ਦਾ ਲਾਗੇ ਹੋ ਕੇ ਬਹਿਣਾ, ਉਹਨਾਂ ਗੁਰਮੁਖ ਪਿਆਰਿਆਂ ਦੇ ਲਾਗੇ ਹੋ ਕਰਕੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ, ਜਿਹੜੇ ਦਿਨੇ ਰਾਤ ਨੂੰ ਚੇਤੇ ਕਰਦੇ ਨੇ, ਉਹਨਾਂ ਦਾ ਉਪਦੇਸ਼ ਸੁਣ ਸਭ ਚੂਕੀ ਕਾਣ ਜਮਾਣੀ। ਤੇ ਜਿਹੜਾ ਜਮਾਂ ਦਾ ਡਰ ਹੈ ਨਾ, ਇਹ ਚੁੱਕ ਜਾਏਗਾ। ਜਿਹੜਾ ਧਰਮ ਰਾਜਾ ਨਾ, ਬਾਣੀ 'ਚ ਲਿਖਿਆ ਜੇ, ਜਮ ਕਾਲ ਮਿਲੇ ਤੇ ਭੇਟ ਸੇਵਕ ਨੇ ਧੋਈ। ਮੇਰੇ ਅੰਦਰ ਇੰਨਾ ਵਿਸ਼ਵਾਸ ਹੈ ਕਿ ਜਦੋਂ ਸਰੀਰ ਛੱਡਿਆ ਨਾ, ਤੇ ਧਰਮਰਾਜ ਨੇ ਕਹਿਣਾ ਵੀ ਗਿਆਨੀ ਜੀ ਆਓ ਜੀ ਆਇਆਂ ਨੂੰ। ਮੈਨੂੰ ਆਪ ਵਿਸ਼ਵਾਸ ਹੈ ਇਹਨਾਂ ਗੁਰੂ ਤੇ ਵੀ ਜਦੋਂ ਆਪਾਂ ਸਰੀਰ ਸਾਰੇ ਛੱਡਣ ਤੇ ਕਿਸੇ ਦਾ ਡਰ ਹੈ ਨਾ, ਮੈਨੂੰ ਡਰ ਨਹੀਂ, ਕਿਉਂਕਿ ਮੈਨੂੰ ਪਤਾ ਮੈਂ ਗੁਰੂ ਕਾ ਸਿੱਖ ਹਾਂ। ਤੇ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਬਾਣੀ ਕਹਿੰਦੀ ਜਮ ਕਾਲ ਮਿਲੇ ਤੇ ਭੇਟ ਸੇਵਕ ਨੇ ਧੋਈ। ਉਦੋਂ ਧਰਮਰਾਜਾ ਵੀ ਆਖੇਗਾ ਵੀ ਗਿਆਨੀ ਜੀ ਆ ਮੈਂ ਤੁਹਾਨੂੰ ਭੇਟ ਕਰਨਾ ਤੇ ਗਰੀਬ ਦੀ ਪ੍ਰਹਾਨ ਕਰ ਲਓ, ਆਪਾਂ ਗੁਰੂ ਦੇ ਬਣਦੇ ਨਹੀਂ। ਧਰਮਰਾਜਾ ਵੀ ਹੱਥ ਜੋੜੇਗਾ। ਬਾਣੀ ਕਹਿੰਦੀ, ਮੈਂ ਨਹੀਂ ਜੇ ਕਹਿੰਦਾ, ਆਪਣੇ ਕੋਲ ਨਹੀਂ ਕਹਿ ਰਿਹਾ। ਜਮ ਕਾਲ ਮਿਲੇ ਤੇ ਭੇਟ ਸੇਵਕ ਨੇ ਧੋਈ, ਨਾਲੇ ਭੇਟ ਦੇਵੇਗਾ ਤੇ ਨਾਲੇ ਕਹੇਗਾ ਗਿਆਨੀ ਜੀ ਕੋਈ ਸੇਵਾ ਆਈ ਤੇ ਮੈਨੂੰ ਦੱਸਿਆ ਜੇ। ਇਹ ਗੱਲ ਕਾਰਨ ਜਦੋਂ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਜਿਹੜੇ ਅਭੇਦ ਹੋ ਗਏ ਮਨ ਦੇ ਦੁਆਰਾ, ਉਹਨਾਂ ਮਨ ਨਾਮ ਜਪ ਨਾਮ ਅਰਾਧਿਆ ਅਨ ਦੇ ਨਾਮ ਖਾਣੀ। ਉਹ ਗੁਰਮੁਖ ਪਿਆਰੇ ਮਨ ਕਰਕੇ ਜਾਪਦੇ ਨੇ, ਜ਼ਬਾਨ ਕਰਕੇ ਬੋਲਦੇ ਨੇ ਤੇ ਦਿਨੇ ਰਾਤ ਉਹਦਾ ਜ਼ਿਕਰ ਕਰਦੇ ਹਨ। ਪਰਮੇਸ਼ਰ ਦੇ ਪਿਆਰਿਆਂ ਦੀ ਜੇ ਤੂੰ ਗੱਲ ਸੁਣੇਗਾ ਨਾ, ਤੇ ਤੈਨੂੰ ਜਮਾਂ ਦੀ ਕਾਨ ਕਰੋੜ ਨਹੀਂ ਰਹਿ ਗਈ।
ਜਿਨ ਕੋ ਕਿਰਪਾਲ ਹੁਆ ਪ੍ਰਭ ਮੇਰਾ,
ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਕਰੇਗਾ,
ਸੇ ਲਾਗੇ ਗੁਰ ਕੀ ਬਾਣੀ।
ਇਹ ਵੇਖ ਲਓ ਕਿਰਪਾ ਦੀ ਨਿਸ਼ਾਨੀ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਵੀ ਕਿਰਪਾ ਦਾ ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਇਹਦੀ ਕਿਰਪਾ ਹੈ ਕਿ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰਮੁਖੋ ਜਿਨ੍ਹਾਂ ਤੇ ਕਿਰਪਾ ਨਾ, ਉਹ ਦਿਨੇ ਰਾਤ ਪਰਿਪੂਰਨ ਪ੍ਰਮਾਤਮਾ ਦੀ ਬਾਣੀ ਨਾਲ ਜੁੜੇ ਹੋਏ ਹਨ।
ਕੀਮਤ ਕੌਣ ਕਰੈ ਪ੍ਰਭ ਤੇਰੀ,
ਉਸ ਪਰਿਪੂਰਨ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੀਏ, ਹੇ ਵਾਹਿਗੁਰੂ ਤੇਰਾ ਮੁੱਲ ਨਹੀਂ ਪਾਇਆ ਜਾ ਸਕਦਾ, ਤੇਰੀ ਮਰਿਆਦਾ ਨੂੰ ਸਮਝਿਆ ਨਹੀਂ ਜਾ ਸਕਦਾ।
ਤੂੰ ਸਰਬ ਜੀਆਂ ਦਇਆਲਾ।
ਸਾਨੂੰ ਤਾਂ ਇਸ ਗੱਲ ਦਾ ਪਤਾ ਵੀ ਸਾਰਿਆਂ ਤੇ ਦਇਆ ਕਰਦਾ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਕੋਈ ਕਾਲਾ ਤੇ ਭਾਵੇਂ ਗੋਰਾ, ਤੂੰ ਸਾਰਿਆਂ ਤੇ ਦਇਆ ਕਰਦਾ ਹੈ।
ਸਭ ਕਿਛ ਕੀਤਾ ਤੇਰਾ ਵਰਤੈ,
ਹੇ ਪਰਿਪੂਰਨ ਪ੍ਰਮਾਤਮਾ, ਜੋ ਤੂੰ ਕਰਦਾ ਉਹ ਹੁੰਦਾ ਹੈ।
ਕਿਆ ਹਮ ਬਾਲ ਗੋਪਾਲਾ।
ਅਸੀਂ ਤਾਂ ਪਾਤਸ਼ਾਹ ਤੂੰ ਸਾਨੂੰ ਪਾਲਣ ਵਾਲਾ, ਅਸੀਂ ਨਿੱਕੇ ਜਿਹੇ ਤੇਰੇ ਬੱਚੇ ਹਾਂ।
ਰਾਖ ਲੇਹੋ ਨਾਨਕ ਜਨ ਤੁਮਰਾ।
ਹੇ ਪਰਿਪੂਰਨ ਪ੍ਰਮਾਤਮਾ, ਮੈਂ ਤੇਰਾ ਦਾਸ ਹਾਂ, ਤੇਰਾ ਗੁਲਾਮ ਹਾਂ, ਤੇਰਾ ਬੱਚਾ ਹਾਂ, ਤੇ ਮੇਰੀ ਰੱਖਿਆ ਕਰ ਲਈ।
ਜਿਉ ਪਿਤਾ ਪੂਤ ਕਿਰਪਾਲਾ।
ਤੇਰੇ ਅੱਗੇ ਤਰਲਾ ਤਾਂ ਕੀਤਾ ਵੀ ਪੁੱਤ ਕਿੱਡਾ ਵੀ ਨਿਕੰਮਾ ਹੋਵੇ ਨਾ ਤੇ ਲਿਬੜਿਆ ਹੋਵੇ, ਤੇ ਆਪਾਂ ਕਹਿੰਦੇ ਭਾਈ ਸਾਹਿਬ ਕੱਪੜੇ ਲਿਬੜਿਆ ਨੂੰ ਕੋਈ ਗੱਲ ਨਹੀਂ, ਕਹਿੰਦਾ ਪੁੱਤ ਜੋ ਹੋਇਆ। ਆਪਾਂ ਆਪਣੇ ਧੀ ਪੁੱਤ ਲਿਬੜੇ ਨੂੰ ਚੁੱਕ ਲੈਂਦੇ ਆ। ਜਿਵੇਂ ਪਿਤਾ ਆਪਣੇ ਪੁੱਤਰ ਦੀ ਪਾਲਣਾ ਕਰਦਾ ਨਾ ਪਾਤਸ਼ਾਹ, ਅਸੀਂ ਵੀ ਤੇਰੇ ਬੱਚੇ ਹਾਂ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਸਾਡੇ ਸਾਰਿਆਂ ਤੇ ਕਿਰਪਾ ਕਰ। ਇਹ ਗੁਰਮੁਖੋ ਗੁਰੂ ਕੇ ਹੁਕਮਨਾਮੇ ਦੀ ਸੂਖਮ ਵਿਚਾਰ ਸੀ।